ਲੇਦਾਰੀ ਚ ਕਿਹਨੇ ਨੇ ਮੁੰਡੇ ਨੇ ਜਿਹਨੇ ਨੇ ਮਾਰਿਆ ਜੇ, ਡੈਥ ਕਰੀ ਆ ਜਿਹਨੇ, ਜਿਹਨੇ ਬੁਲਾ ਲਿਆ ਆਪਦੇ ਲਈ, ਕਹਿੰਦਾ ਮੇਰਾ ਕੰਮ ਕਰਾ ਜੋ ਉਸਨੂੰ ਪੈਸੇ ਨਗਦ ਦੇ ਦੋ। ਚਲੇ ਚਲੇ ਗਏ ਜੀ, ਵਿਹਲੇ ਤੇ ਗਏ। ਵਿਹਲੇ ਜਦੋਂ ਹੱਥ ਨੇ ਇਹਨਾਂ ਨੇ ਪੈਸੇ ਮੰਗੇ ਜੀ, ਦੋ ਸੌ ਰੁਪਇਆ ਦਿੱਤਾ ਤੇ ਸਾਢੇ ਤਿੰਨ ਸੌ ਰੁਪਏ ਦੀ ਗੱਲ ਰਹਿ ਗਈ ਤੀ। ਇਹਨੇ ਦੁਬਾਰੇ ਮੰਗ ਲਏ, ਉਹਨੇ ਬੋਤਲ ਮੰਗ ਲਈ। ਇਹਨੇ ਕਹਿੰਦਾ ਵੀ ਤੂੰ ਬੋਤਲ ਲੈ ਲਈ ਤਾਂ ਵੀ ਹੁਣ ਪੈਸੇ ਕਿੱਥੋਂ ਆ ਗਏ? ਕੱਲੇ ਨੇ ਝਗੜਾ ਹੋ ਗਿਆ ਜੀ ਉੱਥੇ ਮਾੜਾ ਮੋਟਾ ਇਹਨਾਂ ਦਾ ਹੋਇਆ, ਵਾਪਸ ਘਰੇ ਆ ਗਏ ਜੀ ਇਹ। ਉਹਦੇ ਬਾਅਦ ਇਹ ਘਰੋਂ ਬੁਲਾ ਲਿਆ ਜੀ ਤੇ ਉਹਨੂੰ ਬੰਦੇ ਨਾਲ ਲੈ ਕੇ, ਜਿਹੜੇ ਬੰਦੇ ਨਾਲ ਤੇ ਉਹਦੇ ਘਰੋਂ ਬੁਲਾ ਕੇ ਬਸ ਉਹਦੇ ਨਾਲ ਬਸ ਅੱਧੇ ਘੰਟੇ 'ਚ ਇਹ ਕ- ਖਤਮ ਕਰਕੇ ਜਿਹਨੂੰ ਨਾਲੀ ਸਿੱਟ ਕੇ ਗੰਦੇ ਜੀ।
ਇਹ ਧਰਨਾ ਲਾਉਣ ਦਾ ਇਹ ਮਤਲਬ ਵੀ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ ਜੀ?
ਇਹ ਸਾਨੂੰ ਕੋਈ ਸਾਥ ਨਹੀਂ ਦੇ ਰਿਹਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਬੰਦੇ ਦੇਖੋ ਜੀ, ਇਹ ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ ਜਿਹੜਾ ਕੰਮ ਕਰਿਆ ਜੀ। ਇਹਨੇ ਬੰਦੇ ਤਿੰਨ ਚਾਰ ਗਾਜੇ ਵਾਸਤੇ ਦੋ ਬੰਦੇ ਫੜ ਕੇ ਫ- ਫੜ ਕੇ ਪੁ- ਪੁਲਿਸ ਨੇ ਉਹ ਦੁਬਾਰਾ ਫੇਰ ਛੱਡਦੇ ਤਿੰਨ ਚਾਰ ਦਿਨ ਰੱਖ ਕੇ। ਅਸੀਂ ਉਹਨਾਂ ਦਾ ਕੋਈ ਨਾਂ ਨਹੀਂ ਰੱਖਿਆ ਜੀ, ਇਹ ਤੋਂ ਬਿਨਾਂ, ਇੱਕ ਬੰਦੇ ਤੋਂ ਬਿਨਾਂ ਕਿਸੇ ਦਾ ਵੀ। ਹੁਣ ਇਹਨਾਂ ਨੂੰ ਜੇ ਉਹਨਾਂ ਨੇ ਨਾਂ ਰੱਖਿਆ ਜੀ ਤਾਂ ਉਹ ਚੱਕੇ ਨੇ ਜੀ, ਉਹ ਚੱਕ ਕੇ ਬੰਦੇ ਦੁਬਾਰੇ ਫੇਰ ਛੱਡਦੇ ਜੀ। ਮੈਨੂੰ ਕੋਈ।
ਸਰ, ਅੱਜ ਤੋਂ ਪੈਂਤੀ ਚਾਲੀ ਦਿਨ ਪਹਿਲਾਂ ਦੋ ਮੁੰਡਿਆਂ ਦੀ ਆਪਸੀ ਲੜਾਈ ਹੋ ਗਈ ਸੀ। ਕੋਈ ਪੈਸਿਆਂ ਨੂੰ ਪੰਜ ਚਾਰ ਸੌ ਰੁਪਈਆ, ਕੋਈ ਇਕੱਠੇ ਕੰਮ ਕਰਦੇ ਸੀ, ਉਹਨੂੰ ਲੈ ਕੇ ਸੀ ਜਿਹੜਾ ਰੌਲਾ ਹੋ ਗਿਆ ਸੀ ਉਹਨਾਂ ਦੇ ਵਿੱਚ ਆਪਸੀ। ਤੇ ਜਿਹੜਾ ਅਮਨਦੀਪ ਉਰਫ ਬੰਟੀ ਆ, ਜਿਹੜਾ ਜੋ ਪੁਲ- ਪੁਲਿਸ ਨੇ ਅਰੈਸਟ ਵੀ ਕੀਤਾ ਹੋਇਆ ਤੇ ਜੇਲ੍ਹ ਆ, ਉਹ ਜੇਲ੍ਹ ਭੇਜਤਾ ਸੀ। ਉਹਨੇ ਇਹਨੂੰ ਅੰਮ੍ਰਿਤਪਾਲ ਨੂੰ ਕਾਫੀ ਬੁਰੀ ਤਰ੍ਹਾਂ ਕੁੱਟਿਆ ਸੀ, ਜਿਹਦੇ ਕਰਕੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈਂਤੀ ਚਾਲੀ ਦਿਨਾਂ ਤੋਂ ਰਜਿੰਦਰਾ ਹਸਪੀਟਲ ਦੇ ਵਿੱਚ ਐਡਮਿਟ ਹੋਣ ਤੇ ਉਹਦੀ ਰਾਤ ਡੈਥ ਹੋ ਗਈ ਮੁੰਡੇ ਦੀ। ਤੇ ਹੁਣ ਜਿਹੜਾ ਅੱਜ ਇਹ ਧਰਨਾ ਰੋਸ ਪ੍ਰਦਰਸ਼ਨ ਦਾ ਕਾਰਨ ਇਹ ਆ ਵੀ ਅ, ਪਰਿਵਾਰ ਦਾ ਤੇ ਨਗਰ ਦਾ ਕਹਿਣਾ ਗਾ ਵੀ ਉਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਵੀ ਘੱਟ ਤੋਂ ਘੱਟ ਦੋ ਜਾਂ ਤਿੰਨ ਜਣੇ ਹੋਣਗੇ ਉਹਦੇ ਨਾਲ ਜਿਨ੍ਹਾਂ ਨੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ। ਸੋ ਇਸ ਕਰਕੇ ਸਾਰਾ ਪਿੰਡ ਅਤੇ ਅਸੀਂ ਸਾਰੇ ਪੰਚਾਇਤ ਵੱਲੋਂ ਇਹੀ ਮੰਗ ਕਰਦੇ ਹਾਂ ਪੁਲਿਸ ਤੋਂ ਵੀ ਜਿਹੜੇ ਹੋਰ ਦੋਸ਼ੀ ਨੇ ਇੱਕ ਦੋ ਨਾਲ ਦੇ, ਉਹ ਅ, ਜਲਦੀ ਤੋਂ ਜਲਦੀ ਜਿਹੜੇ ਉਹ ਵੀ ਅ, ਆਪਣਾ ਜੇਲ੍ਹ 'ਚ ਹੋਣੇ ਚਾਹੀਦੇ ਨੇ ਤਾਂ।
ਇੱਕ ਤਰੀਕ ਨੂੰ ਇੱਕ ਗਿਆਰਾਂ ਨੂੰ ਇੱਕ ਝਗੜਾ ਹੋਇਆ ਸੀ, ਜਿਹ 'ਚ ਇੱਕ ਮੁੰਡੇ ਤੇ ਸੱਟਾਂ ਵੱਜ ਗਈਆਂ ਸੀ। ਉਹਦੇ ਬੇਸ ਤੇ ਅਸੀਂ ਦੋਸ਼ੀ ਦੇ ਖਿਲਾਫ, ਅਮਨਦੀਪ ਸਿੰਘ ਨਾਂ ਦੇ ਬੰਦੇ ਦੇ ਖਿਲਾਫ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਤਾ ਸੀਗਾ। ਉਸ ਤੋਂ ਬਾਅਦ ਉਹਦੀ ਅਰੈਸਟ ਹੋ ਗਈ ਸੀ। ਦੌਰਾਨੇ ਇਲਾਜ ਸੱਟ ਜ਼ਿਆਦਾ ਹੋਣ ਕਰਕੇ ਇਹਦੀ ਅੱਜ ਰਾਤ, ਕੱਲ੍ਹ ਰਾਤ ਡੈਥ ਹੋ ਗਈ ਹੈ। ਉਹਦੇ ਕਰਕੇ ਹੁਣ ਫੈਮਿਲੀਜ਼ ਦਾ ਇਹ ਹੈ ਵੀ ਇਹਦੇ 'ਚ ਹੋਰ ਬੰਦੇ ਹੋ ਸਕਦੇ ਆ ਜਾਂ ਜੋ ਵੀ ਹੈ, ਅਸੀਂ ਨੈਗੋਸ਼ੀਏਸ਼ਨ ਕਰ ਰਹੇ ਹਾਂ ਇਹਨਾਂ ਨਾਲ। ਇਹਨਾਂ ਦੀ ਮੰਗਾਂ ਦੇ ਮੁਤਾਬਕ ਜੋ ਵੀ ਫੈਸਲਾ ਹੋਊਗਾ, ਜੋ ਤਫਤੀਸ਼ ਮੁਤਾਬਕ ਸਹੀ ਹੋਊਗਾ, ਉਹ ਕੀਤਾ ਜਾਊਗਾ।
ਇਹ
ਨਹੀਂ ਲੈ ਰਹੇ, ਇਹ ਕਹਿ ਰਹੇ ਕਿ ਸਾਨੂੰ ਲੱਗਦਾ ਹੈ ਵੀ ਇਹ ਹੋ ਸਕਦੇ ਨੇ। ਅਗਰ ਨਾ ਲੈਣਗੇ ਤਾਂ ਅਸੀਂ ਤਫਤੀਸ਼ ਮੁਤਾਬਕ ਕਾਰਵਾਈ ਕਰ ਲਾਂਗੇ।